ਮੇਰਾ ਨਾਮ ਐਡਵੋਕੇਟ ਸੱਗੂ ਹੈ। ਮੈਂ ਪੰਜਾਬ ਰੋਲਰ ਸਕੇਟਿੰਗ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਹਾਂ ਜੀ। ਇਹ fifth ranking roller skating championship ਅਸੀਂ ਅੰਮ੍ਰਿਤਸਰ ਲੋਹਾਰਕਾ ਰੋਡ ਤੇ ਕਰਾ ਰਹੇ ਹਾਂ, ਜਿਹੜਾ ਕਿ ਇੱਕ ਨੈਸ਼ਨਲ ਲੈਵਲ ਦਾ ਟੂਰਨਾਮੈਂਟ ਹੈ, ਸਿਰਫ ਸਪੀਡ ਰੇਸਿਸ ਦਾ ਜੀ, ਜਿਹਦੇ ਵਿੱਚ ਇੰਡੀਆ ਦੇ ਵੱਖ-ਵੱਖ ਸਟੇਟਸ ਤੋਂ ਤਕਰੀਬਨ ਤੇਰਾਂ ਸੌ ਪਲੱਸ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਜੀ। ਇਹਦੇ ਵਿੱਚ ਇਹਦੇ ਵਿੱਚ ਸਾਰੀਆਂ ਰੂਲਸ ਐਂਡ ਰੈਗੂਲੇਸ਼ਨਸ ਜੋ ਇੰਟਰਨੈਸ਼ਨਲ ਲੈਵਲ ਦੀਆਂ Roller Skating Federation of India follow ਤੇ ਅਪਲਾਈ ਕਰਦੀ ਹੈ, ਉਹਨੂੰ ਅਸੀਂ ਉਹਨੂੰ ਕੰਸੀਡਰ ਕਰਕੇ ਉਹਦੇ ਮੁਤਾਬਕ ਇਹ ਟੂਰਨਾਮੈਂਟ ਕਰਾ ਰਹੇ ਹਾਂ ਜੀ।
ਕਿੰਨਾ ਕੁ ਟ੍ਰੈਂਡ ਹੈ ਪੰਜਾਬ 'ਚ ਇਸ ਚੀਜ਼ ਦਾ? ਕਿਉਂਕਿ ਸਾਊਥ 'ਚ ਜ਼ਿਆਦਾ ਟ੍ਰੈਂਡ ਮੰਨਿਆ ਜਾਂਦਾ।
ਦੇਖੋ, ਗੱਲ ਇਹ ਹੈ, day by day roller skating game grow ਕਰ ਰਹੀ ਹੈ ਪੰਜਾਬ ਦੇ ਵਿੱਚ। ਸਤਾਰਾਂ ਤੋਂ ਅਠਾਰਾਂ ਡਿਸਟ੍ਰਿਕਟ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਹੈ। ਜਦੋਂ ਅਸੀਂ ਸਟੇਟ ਚੈਂਪੀਅਨਸ਼ਿਪ ਕਰਾਉਂਦੇ ਹਾਂ, ਸਾਡੇ ਕੋਲ ਇੱਕ ਹਜ਼ਾਰ ਪਲੱਸ ਬੱਚਾ ਹੁੰਦਾ ਹੈ ਤੇ ਹਰ ਵਾਰੀ ਨੈਸ਼ਨਲ ਦੇ ਵਿੱਚ ਸਾਡੇ ਬੱਚਿਆਂ ਦੇ ਰੇਸਿਸ ਦੇ ਵਿੱਚ ਮੈਡਲ ਆਉਂਦੇ ਹੈ, ਹਾਕੀ ਦੇ ਵਿੱਚ ਸਾਡੇ ਮੈਡਲ ਆਉਂਦੇ ਹੈ। ਗ੍ਰੇਡੇਸ਼ਨ ਪਾਲਿਸੀ ਦੇ ਵਿੱਚ ਅਸੀਂ ਹਰ ਕ੍ਰਾਈਟੇਰੀਆ 'ਚ ਫਾਲ ਕਰਦੇ ਹਾਂ। ਸਾਡੇ ਬੱਚਿਆਂ ਨੂੰ ਮੈਡੀਕਲ ਤੇ ਇੰਜੀਨੀਅਰਿੰਗ ਕਾਲਜ ਦੇ ਵਿੱਚ ਐਡਮਿਸ਼ਨਸ ਮਿਲਦੀਆਂ ਜੀ।
ਤਾਂ ਕੀ ਸਮਝਦੇ ਹੋ ਕਿ ਪੰਜਾਬ 'ਚ ਦਾ ਟ੍ਰੈਂਡ ਵਧੇਗਾ ਇਹਦੇ ਨਾਲ?
ਸੌ ਪਰਸੈਂਟ ਵਧੂਗਾ ਸਰ। ਦੋ ਗੱਲਾਂ ਬਹੁਤ ਵੱਡੀਆਂ, ਇੱਕ ਤਾਂ ਇਹ ਗੇਮ ਹੈ ਜਿਹੜੀ ਬਹੁਤ ਬਹੁਤ ਹਾਈ ਐਂਡ ਦੇ ਉੱਤੇ ਖੇਡੀ ਜਾਂਦੀ ਹੈ। ਸੈਕੰਡਲੀ, ਬੱਚੇ ਤੇ ਉਹਨਾਂ ਦੇ ਪਰਿਵਾਰ ਇਹ ਸਮਝਦੇ ਆ ਵੀ ਨਸ਼ਿਆਂ ਤੋਂ ਦੂਰ ਚੰਗੀ ਸੁਸਾਇਟੀ 'ਚ ਬੱਚੇ ਗਰੋ ਕਰਨਗੇ ਜੀ।
ਤਾਂ ਇਸ ਤਰ੍ਹਾਂ ਦਾ ਇਵੈਂਟ ਹੋਰ ਕਰਾਏ ਜਾਣਗੇ ਥੱਲੇ?
ਹਾਂਜੀ, ਬਿਲਕੁਲ ਕਰਾਏ ਜਾਣਗੇ। ਹਰ ਸਾਲ ਦੋ ਟੂਰਨਾਮੈਂਟ ਸਪੀਡ ਰੈਂਕਿੰਗ ਦੇ ਹੋਣ ਲੱਗੇ। ਅਸੀਂ ਜ਼ਿਲ੍ਹਾ ਪੱਧਰ ਦੇ ਉੱਤੇ ਡਿਸਟ੍ਰਿਕਟ ਚੈਂਪੀਅਨਸ਼ਿਪ ਕਰਾਉਂਦੇ ਹਾਂ ਹਰ ਸਾਲ, ਸਟੇਟ ਲੈਵਲ ਦੇ ਉੱਤੇ ਸਟੇਟ ਟੂਰਨਾਮੈਂਟ ਕਰਾਉਂਦੇ ਹਾਂ। ਉਸ ਤੋਂ ਬਾਅਦ 'ਚ ਸਾਡੇ ਬੱਚੇ ਜਿਹੜੇ ਹੈਗੇ ਉਹ ਨੈਸ਼ਨਲ ਪਾਰਟਿਸਿਪੇਟ ਕਰਨ ਜਾਂਦੇ ਆ ਜੀ।
ਸਰ, ਪੂਰੇ ਹਿੰਦੁਸਤਾਨ ਦੇ ਵਿੱਚੋਂ ਬਾਰਾਂ ਸੌ ਤੋਂ ਵੱਧ ਬੱਚਿਆਂ ਨੇ ਭਾਗ ਲਿਆ ਇਹਦੇ ਇਸ ਜਗ੍ਹਾ।
ਕਿੰਨਾ ਕੁ ਬੈਨੀਫਿਟ ਹੈ?
ਇਹਦਾ ਬੱਚਿਆਂ ਨੂੰ ਆਉਣ ਵਾਲਿਆਂ ਨੂੰ ਬਹੁਤ ਬੈਨੀਫਿਟ ਹੈ। ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਖੇਡਾ ਖੇਡ ਹੈਗੀ ਹੈ। ਸਰਕਾਰੀ ਨੌਕਰੀਆਂ ਮਿਲਦੀਆਂ ਨੇ ਇਹਦੇ ਵਿੱਚ, ਕਾਲਜਾਂ ਦੇ ਵਿੱਚ ਐਡਮਿਸ਼ਨਾਂ, medical college, law college, university, ਸਾਰੀਆਂ ਯੂਨੀਵਰਸਿਟੀਆਂ 'ਚ ਐਡਮਿਸ਼ਨ ਸਪੋਰਟਸ ਕੋਟੇ ਦੇ ਅਧੀਨ ਆਉਂਦੀ ਹੈ ਗੇਮ ਜੀ।
ਪਰ ਇਹ ਜਿਹੜਾ ਹੈਗਾ ਕਿ ਪ- ਖਾਸ ਕਰਕੇ ਸਾਊਥ ਦਾ ਟ੍ਰੈਂਡ ਹੈ ਜ਼ਿਆਦਾਤਰ।
ਜੀ, ਸਾਊਥ ਦਾ ਟ੍ਰੈਂਡ ਨਹੀਂ ਹੈ ਜੀ। ਬੇਸਿਕਲੀ ਜਿਹੜੀ ਸਕੇਟਿੰਗ ਹੈਗੀ ਹੈ ਜੀ, ਇਹ ਪਟਿਆਲੇ ਤੋਂ ਮਹਾਰਾਜਾ ਸ- ਰਜਿੰਦਰ ਸਿੰਘ ਜੀ ਹੁੰਦੇ ਸੀ, ਪਟਿਆਲਾ ਦੇ ਉਸ ਟਾਈਮ ਪੈਪਸੂ ਬੈਲਟ ਚੱਲਦਾ ਸੀ, ਉਹਨਾਂ ਦੀ ਵਾਈਫ ਸੀ, ਉਹਨੇ ਸ਼ੁਰੂ ਕੀਤੀ ਸੀ ਜੀ। ਇਹਦਾ ਬੇਸ ਜਿਹੜਾ ਪਟਿਆਲੇ ਤੇ ਸੰਗਰੂਰ ਤੋਂ ਸ਼ੁਰੂ ਹੋਇਆ ਜੀ।
ਤਾਂ ਇਹਦਾ ਕਿੰਨਾ ਕੁ ਬੈਨੀਫਿਟ ਮਿਲੇਗਾ ਪੰਜਾਬ
ਇਹਨਾਂ ਦਾ ਬਹੁਤ ਬੈਨੀਫਿਟ ਹੈ ਜੀ। ਦੇਖੋ, ਕਿਸ ਟਾਈਮ ਦੋ ਤਿੰਨ ਸੌ ਬੱਚਾ ਹੁੰਦਾ ਸੀ ਨੈਸ਼ਨਲ ਲੈਵਲ ਤੇ, ਇਸ ਟਾਈਮ ਤੇਰਾਂ ਸੌ ਦੇ ਕਰੀਬ ਬੱਚਾ ਹੈ, ਬਾਰਾਂ ਸੌ ਪਲੱਸ ਬੱਚਾ ਆ ਰਿਹਾ ਇਸ ਤੇ ਜੀ।
ਤੇ ਇਹ ਕਿੰਨੇ ਦਿਨਾਂ ਦਾ ਟੂਰਨਾਮੈਂਟ ਹੈ?
ਇਹ ਸਰ ਚਾਰ ਦਿਨ ਦਾ ਟੂਰਨਾਮੈਂਟ ਹੈ ਜੀ। ਇਹਦੇ ਇਵੈਂਟ ਟਰੈਕ ਤੇ ਵੀ ਹੁੰਦੇ ਆ, ਡਿਸਟੈਂਸ ਵਾਈਜ਼ ਸ਼ਾਰਟ ਵੀ ਹੁੰਦੇ ਆ, ਲੌਂਗ ਵੀ ਹੁੰਦੇ ਆ, ਰੋਡ ਦੇ ਉੱਪਰ ਵੀ ਹੁੰਦੇ ਆ।
ਤਾਂ ਇਹ ਜਿਹੜਾ ਜਿੱਤੇਗਾ ਕਿੱਧਰ ਨੂੰ ਜਾਏਗਾ ਫਿਰ?
ਇਹ ਜਿਹੜਾ ਜਿੱਤੇਗਾ ਸਰ, ਇਹਦੇ ਤੋਂ ਬਾਅਦ ਜਿਸ ਬੱਚੇ ਦਾ ਮੈਡਲ ਆਏਗਾ ਸੀਨੀਅਰ ਜੂਨੀਅਰ ਦਾ, ਇੰਟਰਨੈਸ਼ਨਲ ਸਾਡੇ ਟਰਾਇਲਸ ਹੋ ਰਹੇ ਨੇ, ਉਹਦੇ ਕੁਆਲੀਫਾਈ ਕਰੇਗਾ, ਉੱਥੇ ਟਰਾਇਲ ਦੇ ਸਕਦਾ ਇੰਟਰਨੈਸ਼ਨਲ ਵਾਸਤੇ। ਵਰਲਡ ਚੈਂਪੀਅਨ ਦੀ ਟੀਮ ਜਾਣੀ ਹੈ ਇਟਲੀ ਦੇ ਵਿੱਚ।
ਹੂੰ।
ਇਟਲੀ ਚ ਕਦੋਂ ਟੂਰਨਾਮੈਂਟ?
ਇਟਲੀ ਸਰ ਹੋਣਾ ਸਤੰਬਰ ਅਕਤੂਬਰ ਦੇ ਵਿੱਚ ਹੋਣੇ ਜੀ।
ਤੇ ਅ, ਪੰਜਾਬ ਦੇ ਬੱਚਾ ਵੀ ਜਾ
ਪੰਜਾਬ ਦੇ ਬੱਚੇ ਆਲਰੇਡੀ ਪਹਿਲੇ ਸਿਲੈਕਟ ਹੈਗੇ ਜੀ, ਜਿਹੜੇ ਨੈਸ਼ਨਲ ਲੈਵਲ ਤੇ, ਏਸ਼ੀਆ ਲੈਵਲ ਤੇ ਮੈਡਲ ਲੈ ਚੁੱਕੇ ਹੈਗੇ ਉਹ ਆਲਰੇਡੀ।
ਬੈਨੀਫਿਟ ਹੈ?
ਇਹਦਾ ਬਹੁਤ ਜ਼ਿਆਦਾ ਬੈਨੀਫਿਟ ਮਿਲਦਾ ਜੀ ਬੱਚਿਆਂ ਨੂੰ ਆਉਣ ਵਾਲੇ ਟਾਈਮ 'ਚ। ਇੱਕ ਤਾਂ ਨਸ਼ਿਆਂ ਤੋਂ ਦੂਰ ਰਹਿੰਦੇ ਆ ਜੀ, ਪੜ੍ਹਾਈ ਨਾਲ ਲਗਾਓ ਹੈ, ਫਾਸਟ ਫੂਡ, ਜੰਕ ਫੂਡ ਤੋਂ ਅਸੀਂ ਅਵੋਇਡ ਕਰਾਉਂਦੇ ਹਾਂ ਹਰ ਬੱਚੇ ਨੂੰ ਜੀ।
ਬੈਨੀਫਿਟ ਹੈ ਜੀ ਇਹ ਬੱਚੇ ਵਾਸਤੇ?
ਹਾਂਜੀ, ਬਹੁਤ ਬੈਨੀਫਿਟ ਹੈ ਜੀ ਬੱਚਿਆਂ। ਤੁਸੀਂ ਕਰਾਊਡ ਦੇਖੋ ਕਿੰਨਾ ਬੱਚਿਆਂ ਦਾ ਜੀ। ਇੱਕ ਕੱਲ੍ਹ ਇੱਕ ਨਵਾਂ ਉਰੇ ਕ੍ਰੀਏਟ ਹੋਈ ਹੈ ਹਿਸਟਰੀ ਜੀ, ਔਨ ਸਕੇਟਸ ਬੰਦੇ ਨੇ ਪੱਗ ਬੰਨੀ ਹੈ ਜੀ।
ਜੀ ਜੀ ਠੀਕ ਠੀਕ।
ਉਹ ਮੇਰੇ ਹਿਸਾਬ ਨਾਲ ਮੈਂ ਆਪਣੀ ਲਾਈਫ 'ਚ ਕਿਤੇ ਦੇਖੀ ਨਹੀਂ ਵਰਲਡ 'ਚ ਕਿਤੇ ਹੁੰਦੀ ਹੋਵੇ ਜੀ, ਵਿਦਆਊਟ ਮਿਰਰ ਔਰ ਵਿਦਆਊਟ ਔਨ ਸਕੇਟਸ।